ਪੰਦਰਾਂ ਅਗਸਤ ਆਜ਼ਾਦੀ ਦਿਹਾੜੇ ਦਾ ਰਾਜ ਪੱਧਰੀ ਸਮਾਗਮ ਫਰੀਦਕੋਟ ਦੇ ਵਿੱਚ ਮਨਾਇਆ ਜਾ ਰਿਹਾ ਹੈ, ਜਿਸ ਵਿੱਚ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵਿਸ਼ੇਸ਼ ਤੌਰ ਤੇ ਪਹੁੰਚ ਰਹੇ ਅਤੇ ਉਹਨਾਂ ਵੱਲੋਂ ਝੰਡਾ ਲਹਿਰਾਉਣ ਦੀ ਰਸਮ ਅਦਾ ਕੀਤੀ ਜਾਵੇਗੀ, ਜਿਸ ਦੀਆਂ ਤਿਆਰੀਆਂ ਸ਼ੁਰੂ ਕਰ ਦਿੱਤੀਆਂ ਗਈਆਂ ਨੇ। ਅਤੇ ਇਹਨਾਂ ਤਿਆਰੀਆਂ ਦਾ ਜਾਇਜ਼ਾ ਲੈਣ ਲਈ ਅੱਜ ਫਰੀਦਕੋਟ ਦੇ ਐਸਐਸਪੀ ਪ੍ਰਗਿਆ ਜੈਨ ਮੌਕੇ ਤੇ ਪਹੁੰਚੇ ਅਤੇ ਉਹਨਾਂ ਵੱਲੋਂ ਸਥਿਤੀ ਦਾ ਜਾਇਜ਼ਾ ਲਿਆ ਗਿਆ ਅਤੇ ਮੀਡੀਆ ਨਾਲ ਗੱਲਬਾਤ ਕੀਤੀ ਗਈ। ਤੁਸੀਂ ਵੀ ਸੁਣੋ ਐਸਐਸਪੀ ਫਰੀਦਕੋਟ ਵੱਲੋਂ ਕੀ ਜਾਣਕਾਰੀ ਸਾਂਝੀ ਕੀਤੀ ਗਈ।
ਸੀਐਮ ਸਾਹਿਬ ਇੱਥੇ ਫਰੀਦਕੋਟ ਅ, ਝੰਡਾ ਫਹਿਰਾਉਣ ਵਾਸਤੇ ਆ ਰਹੇ ਨੇ। ਇਹ ਸਾਡੇ ਸਾਰਿਆਂ ਵਾਸਤੇ ਹੀ ਬਹੁਤ ਮਾਣ ਵਾਲੀ ਗੱਲ ਹੈ। ਤਾਂ ਫਰੀਦਕੋਟ ਪੁਲਿਸ, ਪੰਜਾਬ ਪੁਲਿਸ ਅ, ਪੂਰੀ ਤਨਦੇਹੀ ਨਾਲ ਅ, ਆਪਣੀ ਡਿਊਟੀ ਕਰ ਰਹੀ ਹੈ ਔਰ ਇਹਦੇ ਵਿੱਚ ਐਂਪਲ ਸਿਕਿਉਰਿਟੀ ਅਰੇਂਜਮੈਂਟਸ ਜੋ ਹੈ ਉਹ ਕੀਤੇ ਜਾ ਰਹੇ ਨੇ ਔਰ ਜਿਹੜੇ ਸਾਡੇ ਸਿਕਿਉਰਿਟੀ ਪ੍ਰੋਗਰਾਮਸ ਨੇ ਉਹ ਰੈਡੀ ਨੇ। ਤੇ ਹੁਣ ਤੁਸੀਂ ਦੇਖ ਸਕਦੇ ਹੋ ਕਿ ਅੱਜ ਅੱਠ ਤਾਰੀਖ ਸੇ ਹੀ ਸਾਡੀ ਸਿਕਿਉਰਿਟੀ ਡਰਿਲਸ, ਡਰਾਈ ਰਨਸ ਸਾਰੀ ਚੱਲਦੀ ਪਈ ਹੈ ਔਰ ਇਹਦੇ ਵਿੱਚ ਦੋ ਹਜ਼ਾਰ ਕੇ ਆਸ-ਪਾਸ ਸਿਕਿਉਰਿਟੀ ਪਰਸਨਲਸ ਔਰ ਪੰਜਾਹ ਗਜ਼ਟਿਡ ਗਜ਼ਟਿਡ ਰੈਂਕ ਆਫੀਸਰਸ ਜੋ ਹੈ ਉਹ ਪੂਰੇ ਚੌਦਾਂ ਤਾਰੀਖ, ਪੰਦਰਾਂ ਤਾਰੀਖ ਜਿਹੜਾ ਵੀ ਇਹ ਪ੍ਰੋਗਰਾਮ ਰਹੂਗਾ, ਜੋ ਵੀ ਐਜ਼ ਪਰ ਇਟੀਨਰੀ, ਉਸਮੇਂ ਅਸੀਂ ਆਪਣੀ ਡਿਊਟੀ
ਕਿੰਨੀ ਫੋਰਸ ਇੱਥੇ ਡਿਪਲੋਏ ਕੀਤੀ ਜਾਏਗੀ ਔਰ ਆਪਣੇ ਜ਼ਿਲ੍ਹੇ ਤੋਂ ਇਲਾਵਾ ਹੋਰ ਕਿੱਥੋਂ ਕਿੱਥੋਂ ਜਿਹੜੀ ਫੋਰਸ?
ਜੀ, ਅ, ਜਿ- ਜਿਵੇਂ ਮੈਂ ਕਿਹਾ ਕਿ ਦੋ ਹਜ਼ਾਰ ਢਾਈ ਹਜ਼ਾਰ ਕੇ ਆਸ-ਪਾਸ ਬੰਦਾ ਇੱਥੇ ਡਿਪਲੋਏ ਹੋਊਗਾ ਤੇ ਫਰੀਦਕੋਟ ਜ਼ਿਲ੍ਹੇ ਦੇ ਅ, ਜਿੰਨੇ ਵੀ ਮੈਕਸਿਮਮ ਬੰਦੇ ਇਸ ਡਿਊਟੀ ਤੇ ਡਿਪਲੋਏ ਕਰ ਸਕਦੇ ਨੇ, ਤੁਸੀਂ ਮੰਨ ਕੇ ਚੱਲੋ ਕਿ ਨੱਬੇ ਪਰਸੈਂਟ ਫੋਰਸ ਇਸੀ ਡਿਊਟੀ ਤੇ ਹੀ ਰਹੂਗੀ। ਤਾਂ ਸਾਡੇ ਵੱਲੋਂ ਪੁਖਤਾ ਪ੍ਰਬੰਧ ਇਸ 'ਚ ਕੀਤੇ ਜਾ ਰਹੇ ਨੇ, ਸਿਵਲ ਐਡਮਿਨਿਸਟ੍ਰੇਸ਼ਨ ਦੇ ਨਾਲ ਪ੍ਰੋਪਰ ਕੋਆਰਡੀਨੇਸ਼ਨ ਕਰਦੇ ਹੋਏ ਜਿਹੜੀ ਪ੍ਰੋਗਰਾਮ ਤੋਂ ਪਹਿਲਾਂ ਵਾਲੀ ਜਿਹੜੀਆਂ ਤਿਆਰੀਆਂ ਹੁੰਦੀਆਂ, ਉਹ ਸਾਰੀ ਅੱਜ ਅਸੀਂ ਇੱਥੇ ਕਰਾਂਗੇ।
ਪੰਜਾਬ ਪੁਲਿਸ ਤੋਂ ਇਲਾਵਾ ਹੋਰ ਫੋਰਸ ਵੀ?
ਯੈਸ, ਪੰਜਾਬ ਪੁਲਿਸ ਤੋਂ ਇਲਾਵਾ ਵੱਖ-ਵੱਖ ਜ਼ਿਲ੍ਹਿਆਂ ਤੋਂ ਫੋਰਸਸ ਆਉਣਗੀਆਂ ਔਰ ਇਸ ਤੋਂ ਇਲਾਵਾ ਜਿਹੜੇ ਸਾਡੇ ਸਪੈਸ਼ਲ ਆਪਰੇਸ਼ਨ ਗਰੁੱਪਸ ਨੇ, ਸੀਐਮ ਸਿਕਿਉਰਿਟੀ ਔਰ ਜਿਹੜੇ ਸਪੈਸ਼ਲਾਈਜ਼ਡ ਕਿਊ ਆਰ ਟੀਜ਼ ਨੇ, ਸਾਰੇ ਕੰਪੋਨੈਂਟਸ ਇੱਥੇ ਸਟੇਸ਼ਨਡ ਰਹਿਣਗੇ। ਜਿਹੜਾ ਪ੍ਰੋਟੋਕਾਲ ਹੈ ਇੱਕ ਸਟੇਟ ਲੈਵਲ ਫੰਕਸ਼ਨ ਨੂੰ ਕਰਾਉਣ ਦਾ, ਉਹ ਸਾਡੇ ਵੱਲੋਂ ਪ੍ਰੋਪਰ ਕੀਤਾ ਜਾਊਗਾ। ਤੁਹਾਡੇ ਮਾਧਿਅਮ ਰਾਹੀਂ ਇੱਕ ਮੈਂ ਸਾਰਿਆਂ ਨੂੰ ਇਹ ਵੀ ਅਪੀਲ ਕਰਨਾ ਚਾਹਾਂਗੀ ਕਿ ਅੱਜ ਤੋਂ ਲੈ ਕੇ ਅੱਗੇ ਤੱਕ ਅ, ਇੱਕ ਅ, ਜੋ ਡਰੋਨ ਉੜਾਨੇ पे ਕੰਪਲੀਟ ਪਾਬੰਦੀ ਰਹੇਗੀ in the area of Faridkot district। ਤਾਂ ਇਸ ਤੋਂ ਇਲਾਵਾ ਜਿਹੜੇ ਟ੍ਰੈਫਿਕ ਰੂਟ ਡਾਇਵਰਜਨ ਪਲਾਨਸ ਨੇ, ਉਹ ਵੀ ਪਬਲਿਕ ਕੇ ਸਾਥ ਮੀਡੀਆ ਰਾਹੀਂ ਔਰ ਸਾਡੇ ਸੋਸ਼ਲ ਮੀਡੀਆ ਪੇਜ ਰਾਹੀਂ ਪਹਿਲਾਂ ਹੀ ਸ਼ੇਅਰ ਕਰ ਦਿੱਤੇ ਜਾਣਗੇ। ਔਰ ਇੱਕ ਮੈਂ ਇਹ ਵੀ ਅਪੀਲ ਕਰਾਂਗੀ ਕਿ ਪੰਦਰਾਂ ਅਗਸਤ ਵਾਲੇ ਦਿਨ, ਵੈਨਿਊ ਵਾਲੇ ਦਿਨ, ਫੰਕਸ਼ਨ ਵਾਲੇ ਦਿਨ ਵੈਨਿਊ ਤੇ ਕੋਈ ਵੀ ਐਸੀ ਚੀਜ਼ ਲੈ ਕੇ ਨਾ ਆਏ ਜਿਸਸੇ ਫਰਿਸਕਿੰਗ 'ਚ ਤੁਹਾਨੂੰ ਵੀ ਦਿੱਕਤ ਹੋਏ ਤੇ ਸਾਨੂੰ ਵੀ ਤੁਹਾਨੂੰ ਵਾਪਸ ਮੋੜਨਾ ਪਏ, ਕਿਉਂਕਿ ਕਿਸੇ ਵੀ ਤਰ੍ਹਾਂ ਕੀ ਜਿਹੜੀ ਇੱਕ ਕੋਤਾਹੀ ਅਸੀਂ ਬਰਦਾਸ਼ਤ ਨਹੀਂ।
ਮੈਡਮ, ਕਾਫੀ ਥ੍ਰੈਟਸ ਮਿਲ ਰਹੇ ਆ, ਕਿਉਂਕਿ ਅ, ਜੇ ਗੱਲ ਕਰੀਏ ਤਾਂ ਇੱਕ ਦਿਨ ਪਹਿਲਾਂ ਸਿੱਖ ਫੋਰ ਜਸਟਿਸ ਦੇ ਆਗੂ ਜਿਹੜੇ ਹੈਗੇ ਗੁਰਪਤਵੰਤ ਸਿੰਘ ਪੰਨੂ, ਉਹਨਾਂ ਵੱਲੋਂ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਪਾਈ ਹੈ, ਜਿਸ ਵਿੱਚ ਲੋਕਾਂ ਨੂੰ ਭੜਕਾਇਆ ਜਾ ਰਿਹਾ ਕਿ ਇੱਥੇ ਅ, ਖਾਲਿਸਤਾਨ ਸਮਰਥਕ ਝੰਡੇ ਲਹਿਰਾਏ ਜਾਣ ਔਰ ਕਿਸਾਨਾਂ ਨੂੰ ਵੀ ਭੜਕਾਇਆ ਜਾ ਰਿਹਾ ਉਸ ਵੀਡੀਓ ਦੇ ਜ਼ਰੀਏ ਕਿ ਇੱਥੇ ਉਹਨਾਂ ਦਾ ਘਿਰਾਓ ਕਰੋ ਔਰ ਉਹਨਾਂ ਤੋਂ ਡਿਮਾਂਡ ਕਰੋ ਕਿ ਉਹਨਾਂ ਦੀਆਂ ਜਿਹੜੀਆਂ ਡਿਮਾਂਡਸ ਹੈਗੀਆਂ ਕਿਸਾਨਾਂ ਦੀਆਂ, ਪੂਰੀਆਂ ਕਰਕੇ।
ਦੇਖੀਏ, ਪੰਜਾਬ ਦੇ ਜਿਹੜੇ ਲੋਕ ਨੇ ਉਹਨਾਂ ਨੂੰ ਸਾਰਿਆਂ ਨੂੰ ਪਤਾ ਹੈ ਔਰ ਸਟਾਰਟਿੰਗ ਸੇ ਹੀ ਪੰਜਾਬ ਦੀ ਜਿਹੜੀ ਹਿਸਟਰੀ ਰਹੀ ਹੈ, ਉਹ 'ਚ ਪੰਜਾਬੀ ਪੰਜਾਬੀਆਂ ਨੇ ਸਭ ਤੋਂ ਵੱਧ ਕੁਰਬਾਨੀਆਂ ਦਿੱਤੀਆਂ ਇਸ ਦੇਸ਼ ਵਾਸਤੇ, ਇਸ ਮਿੱਟੀ ਵਾਸਤੇ। ਤੇ ਇਸ ਟਾਈਪ ਦੇ ਜਿਹੜੇ ਇਹ ਬੰਦੇ ਨੇ, ਉਹਨਾਂ ਦੇ ਕਹਿਣ ਤੇ ਕੋਈ ਵੀ ਇਹਨਾਂ ਦੇ ਕਹਿਣ 'ਚ ਨਹੀਂ ਆਉਣ ਵਾਲਾ ਹੈ। ਔਰ ਇਹ ਕਦੇ ਵੀ ਪੰਜਾਬੀ ਅ, ਜਿਹੜੇ ਲੋਕੀ ਨੇ, ਉਹਨਾਂ ਨੇ ਕਦੇ ਵੀ ਇਨ ਚੀਜ਼ਾਂ ਦੇ ਕਦੇ ਧਿਆਨ ਨਹੀਂ ਦਿੱਤਾ ਹੈ। ਇਨਫੈਕਟ ਉਹਨਾਂ ਦੇ ਅਗੇਂਸਟ ਹੀ ਸਾਰੇ ਅਸੀਂ ਮੋਢੇ ਤੋਂ ਮੋਢਾ ਲਗਾ ਕੇ ਖੜ੍ਹੇ ਹਾਂ। ਔਰ ਇਸ ਤੋਂ ਇਲਾਵਾ ਪੰਜਾਬ ਪੁਲਿਸ ਪੂਰੀ ਤਰ੍ਹਾਂ ਸੇ ਸਕਸ਼ਮ ਹੈ ਕਿ ਅਸੀਂ ਕਿਸੇ ਵੀ ਤਰ੍ਹਾਂ ਦੇ ਇਸ ਟਾਈਪ ਦੇ ਐਲੀਮੈਂਟਸ ਨੂੰ ਸਿਰ ਚੁੱਕਣ ਨਹੀਂ ਦੇਵਾਂਗੇ।